ਸੁੰਦਰਤਾ ਦੇ ਨਾਂ ਦੇ ਉੱਪਰ ਲੋਕ ਲੱਖਾਂ ਦੇ ਲੋਨਾਂ ਦੇ ਵਿੱਚ ਫਸਾਏ। ਨਕਲੀ ਵਾਅਦਿਆਂ ਨਾਲ ਕੀਤੇ ਵੱਡੇ ਲੋਨ। ਪੂਰਾ ਮਾਮਲਾ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ। ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਤਾਂ ਖਬਰ ਕੈਨੇਡਾ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਕੁਝ ਗਾਹਕਾਂ ਨੂੰ ਵੱਡੇ ਲੋਨਾਂ ਦੇ ਵਿੱਚ ਦੁਕਾਨਦਾਰਾਂ ਨੇ ਜਾਂ ਫਿਰ ਦੁਕਾਨ ਦੇ ਉੱਪਰ ਕੰਮ ਕਰਨ ਵਾਲੇ ਕੁਝ ਕਰਮਚਾਰੀਆਂ ਨੇ ਫਸਾ ਦਿੱਤਾ। ਕਿਸੇ ਦਾ 4000 ਤੋਂ ਲੈ ਕੇ 8-8000 ਡਾਲਰ ਤੱਕ ਦੇ ਲੋਨ ਕਰ ਦਿੱਤੇ। ਅੰਟਾਰੀਓ ਦੇ ਕਈ ਵੱਡੇ ਮਾਲਾਂ ਦੇ ਵਿੱਚ ਇਹ ਜਿਹੜੀ ਖਬਰ ਆ ਉਸ ਨਿਕਲ ਕੇ ਸਾਹਮਣੇ ਆਈ, ਜਿੱਥੇ ਕਿ ਸਕਾਰਬਰੋ ਤੇ ਟਾਊਨ ਸੈਂਟਰ ਤੇ ਉਸ ਤੋਂ ਬਾਅਦ ਬਰੈਂਪਟਨ, ਲੰਡਨ ਆਦਿ ਇਲਾਕਿਆਂ ਦੇ ਵਿੱਚ ਕੁਝ ਕਾਸਮੈਟਿਕ ਦੀਆਂ ਦੁਕਾਨਾਂ, ਜਿਸ ਦੇ ਵਿੱਚ ਕਿ ਔਰੋ gold cosmetic, royal B and companies, ਉਸ ਤੋਂ ਬਾਅਦ ਦਾ ਸੋਪ ਟਰੀ, ਲੋਕਾਂ ਨੂੰ ਚਮੜੀ ਸੁਧਾਰਨ ਦੇ ਵਾਲੇ ਉਤਪਾਦ ਵੇਚਣ ਦੇ ਨਾਂ ਦੇ ਉੱਪਰ ਠੱਗਣ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੀਆਂ ਨੇ ਇਸ ਵਕਤ ਇਹ ਕੰਪਨੀਆਂ। ਲੋਕ ਇਹ ਕਹਿੰਦੇ ਨੇ ਕਿ ਸਾਨੂੰ ਕਿਹਾ ਗਿਆ ਕਿ ਮੁਫਤ ਦੇ ਵਿੱਚ ਸੈਂਪਲ ਦੇਵਾਂਗੇ, ਪਰ ਅੰਦਰ ਜਾ ਕੇ ਇਮੋਸ਼ਨਲ ਪ੍ਰੈਸ਼ਰਾਈਜ਼ ਕਰਕੇ ਜਿਹੜਾ ਉੱਚ ਕੀਮਤ ਵਾਲਾ ਸਮਾਨ ਵੇਚਿਆ ਗਿਆ। ਉਤਪਾਦ ਦੀ ਕੀਮਤ ਕਈ ਵਾਰ 4000 ਤੋਂ ਲੈ ਕੇ 8000 ਡਾਲਰ ਤੱਕ ਸੀ। ਸਾਨੂੰ ਇੱਕ ਲੋਨ ਦੇ ਵਿੱਚ ਫਸਾ ਦਿੱਤਾ ਗਿਆ, ਜਿਸ ਦੇ ਲਈ ਅਸੀਂ ਕਦੇ ਸਹਿਮਤੀ ਵੀ ਨਹੀਂ ਦਿੱਤੀ। ਕੁਝ ਲੋਕਾਂ ਦੇ ਖਾਤਿਆਂ ਦੇ ਵਿੱਚੋਂ ਬਿਨਾਂ ਦੱਸੇ ਹੀ ਪੈਸੇ ਕੱਟ ਲਏ ਗਏ। ਇਹ ਸਾਰਾ ਕੁਝ ਕਿਵੇਂ ਹੋਇਆ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਕਹਿਣਾ ਹੈ ਉਹਨਾਂ ਦਾ, ਇਹ ਦੁਕਾਨਾਂ ਵਾਲੇ ਦੁਕਾਨਦਾਰ ਆਪਣੇ ਕਰਮਚਾਰੀਆਂ ਰਾਹੀਂ ਲੋਕਾਂ ਨੂੰ ਕਹਿੰਦੇ ਸਨ ਕਿ ਉਤਪਾਦ ਤੁਹਾਡੀ ਚਮੜੀ ਦੀ ਬਿਮਾਰੀ ਜਾਂ ਬਿਮਾਰੀ ਉਸ ਨੂੰ ਠੀਕ ਦੇਣਗੇ, ਉਸ ਦੇ ਵਿੱਚ ਨਿਖਾਰ ਆਵੇਗਾ, ਪਰ ਫਿਰ ਆਖਰ ਦੇ ਵਿੱਚ ਉਹਨਾਂ ਨੂੰ ਇੱਕ ਲੋਨ ਫਾਰਮ ਤੇ ਦਸਤਖਤ ਕਰਵਾ ਲੈਂਦੇ ਸੀ, ਸਾਈਨ ਕਰਵਾ ਲੈਂਦੇ ਸੀ। ਇਹ ਲੋਨ ਕੁਝ ਇਸ ਤਰੀਕੇ ਕਰਾਏ ਜਾਂਦੇ ਸੀ ਕਿ ਆਮ ਲੋਕਾਂ ਤੋਂ ਦਸਤਖਤ ਕਰਵਾ ਲਏ ਜਾਂਦੇ ਸੀ, ਪਰ ਉਹਨਾਂ ਨੂੰ ਪੂਰੀ ਕਹਾਣੀ ਕੀ ਆ, ਕਿਸ ਤਰੀਕੇ ਲੋਨ ਭਰਨਾ, ਕੀ ਤੁਹਾਡਾ ਲੋਨ ਹੋਣਾ, ਖਾਤੇ ਦੇ ਵਿੱਚੋਂ ਪੈਸੇ ਕੱਟੇ ਜਾਣੇ ਨੇ, ਇਸ ਤਰੀਕੇ ਦਾ ਕੁਝ ਵੀ ਨਹੀਂ ਦੱਸਿਆ ਜਾਂਦਾ ਸੀ। ਇਹ ਲੋਨ ਕਾਫੀ ਵੱਡੇ ਹੁੰਦੇ ਸੀ ਤੇ ਇੱਥੋਂ ਤੱਕ ਕਿ ਲੈਂਡ ਕੇਅਰ ਕੈਨੇਡਾ ਨਾਂ ਦੀ ਤੀਜੀ ਪਾਰਟੀ ਵਿੱਤੀ ਕੰਪਨੀ ਰਾਹੀਂ ਦਿੱਤੇ ਜਾਂਦੇ ਸੀ। ਉਪਭੋਗਤਾ ਹੁਣ ਕੀ ਕਹਿ ਰਹੇ ਨੇ, ਲੋਕ ਕੀ ਕਹਿ ਰਹੇ ਨੇ? ਕਈ ਲੋਕ ਚੇਂਜ ਆਰਗੇਨਾਈਜੇਸ਼ਨ ਉੱਪਰ ਪਟੀਸ਼ਨ ਦਾਇਰ ਕਰ ਰਹੇ ਨੇ, ਕੰਜ਼ੂਮਰ ਪਟੀਸ਼ਨ ਆਫੀਸਰ ਨੂੰ ਵੀ ਸ਼ਿਕਾਇਤ ਕਰ ਰਹੇ ਨੇ, ਰੈਡਿਟ ਅਤੇ ਆਪਣੀਆਂ ਕਹਾਣੀਆਂ ਸਾਂਝੀਆਂ ਕਰ ਰਹੇ ਨੇ, WhatsApp group ਬਣਾ ਕੇ ਹੋਰ ਲੋਕਾਂ ਦੀ ਮਦਦ ਕਰ ਰਹੇ ਨੇ। ਪਰ ਦੁਕਾਨਦਾਰਾਂ ਦੇ ਉੱਪਰ ਵੱਡੇ ਸਵਾਲ ਜਿੱਥੇ ਖੜੇ ਹੁੰਦੇ ਨੇ, ਉਹਨਾਂ ਦਾ ਵੀ ਇਸ ਮਾਮਲੇ ਦੇ ਵਿੱਚ ਬਿਆਨ ਆ ਰਹੇ ਨੇ। ਦੁਕਾਨਦਾਰਾਂ ਦਾ ਕਹਿਣਾ ਹੈ, ਦੁਕਾਨ ਮਾਲਕਾਂ ਦਾ ਇਹ ਕਹਿਣਾ ਹੈ ਕਿ ਉਹ ਕਹਿੰਦੇ ਨੇ ਕਿ ਅਸੀਂ ਕਿਸੇ ਨਾਲ ਠੱਗੀ ਨਹੀਂ ਕਰ ਰਹੇ, ਅਸੀਂ ਉਹਨਾਂ ਦੇ ਕਹਿਣੇ ਅਨੁਸਾਰ ਉਪਭੋਗਤਾ ਆਪਣੀ ਮਰਜ਼ੀ ਦੇ ਨਾਲ ਪ੍ਰੋਡਕਟ ਖਰੀਦਦੇ ਨੇ, ਪਰ ਲੋਕ ਕਹਿੰਦੇ ਨੇ ਕਿ ਸਾਨੂੰ ਕੁਝ ਵੀ ਨਹੀਂ ਦੱਸਿਆ ਗਿਆ, ਧੋਖੇ ਦੇ ਵਿੱਚ ਰੱਖਿਆ ਜਾਂਦਾ। ਤੇ ਨਾਲ ਦੀ ਨਾਲ ਇਹ ਵੀ ਕਹਿ ਰਹੇ ਨੇ ਕਿ ਸਹੀ ਤਰੀਕੇ ਦੇ ਨਾਲ ਲੋਨ ਦੇ ਟਰਮਸ ਵੀ ਨਹੀਂ ਦੱਸੇ ਜਾਂਦੇ, ਉਤਪਾਦ ਦੀਆਂ ਜਿਹੜੀਆਂ ਪ੍ਰੋਡਕਟ ਦੀਆਂ ਜਿਹੜੀਆਂ ਗੱਲਾਂ ਨੇ ਉਹ ਵਧਾ ਚੜਾ ਕੇ ਦੱਸੀਆਂ ਜਾਂਦੀਆਂ ਨੇ। ਹੁਣ ਕੀ ਕੁਝ ਹੋ ਰਿਹਾ? ਕਈ ਲੋਕ ਕੋਰਟ ਕੇਸ ਦੇ ਵਿੱਚ ਜਾ ਚੁੱਕੇ ਨੇ, ਜਾਣੀ ਕਿ ਹੁਣ ਕੰਪਨੀਆਂ ਦੇ ਉੱਪਰ ਕੇਸ, ਦੁਕਾਨਦਾਰਾਂ ਦੇ ਉੱਪਰ ਕੇਸ ਕਰ ਦਿੱਤੇ ਨੇ। ਲੋਕ ਸਰਕਾਰ ਅਤੇ ਮੀਡੀਆ ਤੋਂ ਮਦਦ ਦੀ ਗੁਹਾਰ ਲਾ ਰਹੇ ਨੇ। ਸਟੋਰ ਜਾਂ ਤਾਂ ਜੋ ਇਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ ਜਾਂ ਫਿਰ ਇਹਨਾਂ ਨੂੰ ਬੰਦ ਕਰਨ ਦੀ ਮੰਗ ਆਮ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਲੋਕਾਂ ਦੇ ਪੈਸੇ ਵਾਪਸ ਕਰਵਾਏ ਜਾਣ, ਇਹ ਲੋਕ ਮੀਡੀਆ ਦੇ ਵਿੱਚ ਆ ਕੇ ਮੰਗ ਕਰ ਰਹੇ ਨੇ, ਜਾਂ ਫਿਰ ਕੁਝ ਲੋਕ ਇਸ ਗੱਲ ਨੂੰ ਲੈ ਕੇ ਕੋਰਟ ਦੇ ਵਿੱਚ ਵੀ ਜਾ ਰਹੇ ਨੇ, ਪਟੀਸ਼ਨਾਂ ਦਾਇਰ ਕਰ ਰਹੇ ਨੇ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਕਾਸਮੈਟਿਕ ਦੇ ਪ੍ਰੋਡਕਟ ਵੇਚਣ ਦੇ ਨਾਂ ਤੇ ਇੱਕ ਲੋਕਾਂ ਨੂੰ ਜਿਹੜਾ ਕੁਝ ਕੁ ਚੰਗਾ ਬਣਾਉਣ ਦੇ ਖਾਤਰ, ਜਾਣੀ ਕਿ ਲੋਕਾਂ ਨੂੰ ਸੁੰਦਰਤਾ ਦੇ ਨਾਂ ਤੇ ਲੱਖਾਂ ਦੇ ਲੋਨਾਂ ਦੇ ਵਿੱਚ ਫਸਾ ਦਿੱਤਾ ਗਿਆ ਤੇ ਝੂਠੇ ਵਾਅਦਿਆਂ ਦੇ ਵਿੱਚ ਵੱਡੇ ਵੱਡੇ ਲੋਨ ਕਰ ਦਿੱਤੇ ਨੇ। ਤੇ ਹੁਣ ਲੋਕ ਮੀਡੀਆ ਦੇ ਅੱਗੇ ਇਹ ਗੁਹਾਰ ਲਾ ਰਹੇ ਨੇ ਕਿ ਸਾਡੀ ਗੱਲ ਲੋਕਾਂ ਤੱਕ ਪਹੁੰਚਾਈ ਜਾਵੇ, ਸਾਰੀ ਦੁਨੀਆ ਨੂੰ ਪਹੁੰਚਾਈ ਜਾਵੇ, ਤਾਂ ਜੋ ਉਹਨਾਂ ਨਾਲ ਇਨਸਾਫ ਕਰਕੇ ਜਿਨ੍ਹਾਂ ਕੰਪਨੀਆਂ ਨੇ, ਦੁਕਾਨਦਾਰਾਂ ਨੇ ਧੋਖਾਧੜੀ ਕੀਤੀ ਆ, ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ।